ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ Facebook page ਤੇ। ਅੱਜ ਦੇ ਸਮੇਂ ਦੇ ਵਿੱਚ canada ਆਉਣ ਦਾ ਜਿਹੜਾ ਟ੍ਰੈਂਡ ਆ, ਬਹੁਤ ਵੱਡੇ ਪੱਧਰ ਤੇ ਜਿਹੜਾ punjab ਦੇ ਵਿੱਚ ਉਹ ਫੈਲਿਆ ਹੋਇਆ। canada ਹੀ ਨਹੀਂ, ਆਸਟ੍ਰੇਲੀਆ, ਅਮਰੀਕਾ ਜਾਣ ਦਾ ਟ੍ਰੈਂਡ ਆ, ਹਨਾ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਬਾਈ ਜੀ ਵਿਜ਼ਟਰ ਵੀਜ਼ਾ ਬਾਰੇ, ਕਿਵੇਂ ਵਿਜ਼ਟਰ ਵੀਜ਼ਾ ਦੇ ਨਾਮ ਤੇ ਜਿਹੜਾ punjab ਦੇ ਵਿੱਚ ਧੋਖਾ ਧੜੀਆਂ ਹੋਈ ਜਾਂਦੀਆਂ, ਕਿਵੇਂ ਵਿਜ਼ਟਰ ਵੀਜ਼ਾ ਦੇ ਨਾਮ ਤੇ ਜਿਹੜਾ ਤੁਹਾਨੂੰ ਸੁਪਨੇ ਦਿਖਾਏ ਜਾਂਦੇ ਆ, ਤੇ ਜਿਹੜਾ ਵਿਜ਼ਟਰ ਵੀਜ਼ੇ ਤੋਂ ਬਾਅਦ ਵਾਲੇ ਪ੍ਰੋਸੈਸ ਆ ਜਿਹੜੇ ਉਹ ਤੁਹਾਨੂੰ canada ਆ ਕੇ ਜਿਹੜੇ ਕਰਨੇ ਪੈਂਦੇ ਆ, ਪੂਰੇ ਕਰਨੇ ਪੈਂਦੇ, ਉਹ ਤੁਹਾਨੂੰ ਕਿਸੇ ਦੁਆਰਾ ਵੀ ਨਹੀਂ ਦੱਸੇ ਜਾਂਦੇ। ਤੇ ਉਹਨਾਂ ਪ੍ਰੋਸੈਸ ਬਾਰੇ ਵੀ ਮੈਂ ਤੁਹਾਡੇ ਨਾਲ ਜਿਹੜੀ ਉਹ ਗੱਲਬਾਤ ਕਰੂੰਗਾ, ਤੇ ਇਸ ਤੋਂ ਬਾਅਦ ਫੈਸਲਾ ਤੁਸੀਂ ਕਰਨਾ ਹੈਗਾ ਬਾਈ ਜੀ ਵਿਜ਼ਟਰ ਵੀਜ਼ਾ ਤੇ ਤੁਸੀਂ ਆਉਣਾ canada ਜਾਂ ਨਹੀਂ ਆਉਣਾ, ਕਿਉਂਕਿ ਆਪਣਾ ਕੰਮ ਹੈਗਾ ਤੁਹਾਨੂੰ ਸਹੀ ਜਿਹੜਾ ਐਜੂਕੇਟ ਕਰਨਾ। ਜੇ ਕਰਨੀ ਹਰੇਕ ਨੇ ਬਾਈ ਜੀ ਆਪੋ ਆਪਣੀ ਜਿਹੜੀ ਉਹ ਮਰਜ਼ੀ ਹੁੰਦੀ ਆ, ਹਨਾ। ਵਿਜ਼ਟਰ ਵੀਜ਼ਾ ਬਾਈ ਜੀ ਬੜਾ ਟ੍ਰੈਂਡ ਚੱਲਿਆ ਹੋਇਆ ਅੱਜ ਦੇ ਟਾਈਮ ਦੇ ਵਿੱਚ canada ਦੇ ਵਿੱਚ। ਜਿਹੜਾ ਵਿਜ਼ਟਰ ਵੀਜ਼ੇ ਤੇ ਬਹੁਤ ਸਾਰੇ ਪੇਰੈਂਟਸ ਤੁਸੀਂ ਦੇਖੋਗੇ ਇੱਥੇ ਆਏ ਹੋਏ ਆ। ਚਲੋ ਜੀ, ਪੇਰੈਂਟਸ ਤਾਂ ਆਉਂਦੇ ਆਉਂਦੇ ਹੈਗੇ ਆ, ਪਰ ਬਹੁਤ ਸਾਰੇ ਜਿਹੜੇ ਬੰਦਿਆਂ ਨੂੰ punjab ਦੇ ਏਜੰਟਾਂ ਦੁਆਰਾ ਵਿਜ਼ਟਰ ਵੀਜ਼ੇ ਤੇ ਜਿਹੜਾ ਬਹੁਤ ਸਾਰੇ ਬੰਦਿਆਂ ਨੂੰ ਜਿਹੜਾ canada ਭੇਜਿਆ ਜਾਂਦਾ ਹੈਗਾ। ਤੇ ਪਹਿਲਾਂ ਤਾਂ ਬਾਈ ਜੀ ਤੁਹਾਨੂੰ ਦੱਸ ਦਈਏ, ਵਿਜ਼ਟਰ ਵੀਜ਼ਾ ਦੇ ਨਾਮ ਤੇ ਤੁਹਾਡੋਂ ਤੋਂ ਜਿਹੜਾ ਲੱਖਾਂ ਰੁਪਈਆ ਜਿਹੜਾ ਉਹ ਲਿਆ ਜਾਂਦਾ ਹੈਗਾ। ਤੇ ਵਿਜ਼ਟਰ ਵੀਜ਼ਾ ਦੀ ਜੇ ਆਪਾਂ ਦੇਖੀਏ ਤਾਂ ਬਾਈ ਜੀ ਇੱਕ ਸੌ ਪਚਾਸੀ ਕੁ ਡਾਲਰ ਆ ਜਿਹੜੀ ਉਹ ਫੀਸ ਹੈਗੀ ਆ canada ਦੇ ਵਿੱਚ, ਤੇ ਏਜੰਟ ਦੀ ਫੀਸ ਬਾਈ ਜੀ ਦਸ ਪੰਦਰਾਂ ਕੁ ਹਜ਼ਾਰ ਦੀ ਜਿਹੜੀ ਚੀਜ਼ ਆ ਜਿਹੜੀ ਉਹ ਤੁਹਾਨੂੰ ਲਗਭਗ ਮੇਰੇ ਹਿਸਾਬ ਨਾਲ ਵੀ ਨਾ ਬਾਹਲੀ ਤਾਂ ਬਾਈ ਜੀ ਪੰਜ ਪੰਜ ਸੱਤ ਸੱਤ ਲੱਖ ਰੁਪਈਏ ਦੀ ਜਿਹੜੀ ਉਹ ਚੀਜ਼ ਵੇਚੀ ਜਾ ਰਹੀ ਹੈ। ਪਹਿਲਾਂ ਤਾਂ ਵਿਜ਼ਟਰ ਵੀਜ਼ਾ ਦੀ ਫੀਸ ਬਾਰੇ ਤੁਹਾਨੂੰ ਆਪਾਂ ਦੱਸਿਆ ਹੈਗਾ, ਦਸ ਪੰਦਰਾਂ ਹਜ਼ਾਰ ਡਾਲਰ ਲੱਗਦਾ ਜੀ ਵਿਜ਼ਟਰ ਵੀਜ਼ਾ ਦਾ। ਪਰ ਨਾਲ ਇਹ ਵੀ ਹੈਗਾ ਵੀ ਜਦੋਂ ਵਿਜ਼ਟਰ ਵੀਜ਼ਾ 'ਤੇ ਤੁਸੀਂ canada ਪਹੁੰਚ ਜਾਂਦੇ ਆ ਤਾਂ ਤੁਸੀਂ ਉਸ ਵਿਜ਼ਟਰ ਵੀਜ਼ਾ 'ਤੇ ਕੋਈ ਕੰਮ ਨਹੀਂ ਕਰ ਸਕਦੇਗੇ, ਇਲੀਗਲ ਆ ਬਾਈ ਜੀ। ਅਤੇ ਜੇ ਤੁਹਾਨੂੰ ਲੱਗਦਾ ਹੈਗਾ ਵੀ ਤੁਸੀਂ ਵਿਜ਼ਟਰ ਵੀਜ਼ਾ 'ਤੇ ਆ ਕੇ ਕੋਈ ਕੈਸ਼ 'ਤੇ ਕੰਮ ਕਰ ਲਓਗੇ, ਹੈ ਨਾ, ਬਾਹਰੇ ਬਾਹਰ, ਤਾਂ ਇਹ ਗੱਲਾਂ ਬਾਈ ਜੀ ਤੁਹਾਡਾ ਸੁਪਨਾ ਹੋ ਸਕਦਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਲੀਗਲ ਵਰਕ ਪਰਮਿਟ 'ਤੇ ਆਏ ਆ ਉਹਨਾਂ ਨੂੰ ਕੰਮ ਮਿਲਣਾ ਔਖਾ ਹੈਗਾ, ਤੇ ਵਿਜ਼ਟਰ ਵੀਜ਼ਾ ਵਾਲਿਆਂ ਨੂੰ ਤਾਂ ਉਦੋਂ ਵੀ ਜ਼ਿਆਦਾ ਔਖਾ ਹੋਊਗਾ। ਚਲੋ ਤੁਹਾਡੀ ਕਿਸਮਤ ਆ ਬਾਈ ਜੀ, ਮਿਲ ਵੀ ਸਕਦਾ ਪਰ ਨਹੀਂ ਵੀ ਮਿਲ ਸਕਦਾ। ਪਰ ਵਿਜ਼ਟਰ ਵੀਜ਼ਾ ਨੂੰ ਬਹੁਤ ਸਾਰੇ ਏਜੰਟਾਂ ਦੁਆਰਾ ਜਿਹੜਾ ਕਿਹਾ ਜਾਂਦਾ ਹੈਗਾ ਵੀ ਅਸੀਂ ਉਹਨੂੰ ਬਾਅਦ ਦੇ ਵਿੱਚ ਵਰਕ ਦੇ ਵਿੱਚ ਕਨਵਰਟ ਕਰ ਦਿਆਂਗੇ, ਪਰ ਤੁਹਾਨੂੰ ਉਹ ਕਿਵੇਂ ਕਰਨਗੇ ਵਰਕ ਦੇ ਵਿੱਚ ਕਨਵਰਟ, ਬਹੁਤ ਸਾਰੇ ਜਿਹੜਾ ਏਜੰਟਾਂ ਦੁਆਰਾ ਉਹ ਦੱਸਿਆ ਨਹੀਂ ਜਾਂਦਾ ਹੈਗਾ। ਤੇ ਮੈਂ ਤੁਹਾਨੂੰ ਉਹ ਦੱਸਦਾ ਬਾਈ ਜੀ, ਜਿਹੜਾ ਵਿਜ਼ਟਰ ਵੀਜ਼ਾ ਨੂੰ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਨ ਦਾ ਪ੍ਰੋਸੈਸ ਕੀ ਕੀ ਹੁੰਦਾ ਤੇ ਕਿੰਨੇ ਤੁਹਾਡਾ ਉਹਦੇ 'ਤੇ ਖਰਚਾ ਆ ਜਾਂਦਾ ਹੈਗਾ। ਤੇ ਜਦੋਂ ਬਾਈ ਜੀ ਤੁਸੀਂ canada ਆਉਣੇ ਹੈਗੇ ਆ ਤਾਂ ਜ਼ਿਆਦਾਤਰ ਤੁਸੀਂ ਕੰਮ ਵੀ ਕੋਈ ਨਹੀਂ ਸਿੱਖਿਆ ਹੁੰਦਾ india ਦੇ ਵਿੱਚ, ਤੇ ਬੰਦੇ ਕੋਲ ਜਿਹੜਾ ਇੱਕੋ ਸਿਸਟਮ ਹੀ ਹੁੰਦਾ ਵੀ ਵਿਜ਼ਟਰ ਵੀਜ਼ੇ ਨੂੰ ਆਪਾਂ ਹੁਣ ਜੇ ਕਨਵਰਟ ਕਰਨਾ ਤਾਂ ਵਰਕ ਪਰਮਿਟ ਦੇ ਵਿੱਚ, ਤਾਂ ਬੰਦੇ ਨੂੰ ਜਿਹੜੀ ਇੱਥੇ ਆ ਕੇ ਐਲ ਐਮ ਆਈ ਏ ਖਰੀਦਣੀ ਪੈਂਦੀ ਆ। ਜਦੋਂ ਬੰਦਾ ਐਲ ਐਮ ਆਈ ਏ ਖਰੀਦਦਾ ਬਾਈ ਜੀ, ਜੋ canada ਦੇ ਵਿੱਚ ਰੇਟ ਚੱਲ ਰਿਹਾ ਐਲ ਐਮ ਆਈ ਏ ਦਾ ਘੱਟੋ ਘੱਟ ਨਾ ਬਾਹਲਾ ਤਾਂ ਪੱਚੀ ਤੋਂ ਤੀਹ ਹਜ਼ਾਰ ਡਾਲਰ ਦੇ ਵਿੱਚ ਵਿੱਚ ਜਿਹੜੀ ਉਹ ਫੀਸ ਚੱਲ ਰਹੀ ਹੈ। ਜਦੋਂ ਤੁਸੀਂ ਕਿਸੇ ਕੰਪਨੀ ਤੋਂ ਐਲ ਐਮ I A ਖਰੀਦੋਗੇ ਤਾਂ ਪੱਚੀ ਤੋਂ ਤੀਹ ਹਜ਼ਾਰ ਡਾਲਰ ਆ ਜਿਹੜਾ ਉਹ ਕੰਪਨੀ ਨੂੰ ਦੇਣਾ ਪਊਗਾ ਅਤੇ ਫਿਰ ਜਿਹੜੀ ਉਹ ਕੰਪਨੀ ਦੀ ਜਿਹੜੇ ਦੁਆਰਾ ਜਿਹੜੀ ਉਹ ਫਾਈਲ ਜਿਹੜੀ ਤੁਹਾਡੀ ਲਾਈ ਜਾਊਗੀ। ਅਤੇ ਫਾਈਲ ਲਾਉਣ ਦੇ ਲਈ ਜਿਹੜਾ ਪ੍ਰੋਸੈਸਿੰਗ ਆ, ਛੇ ਕੁ ਮਹੀਨਿਆਂ ਦੇ ਵਿੱਚ ਜਿਹੜੇ ਉਹ ਜਿਹੜਾ ਐਲ ਐਮ I approve ਹੋ ਜਾਂਦੀ ਆ ਅਤੇ ਫਿਰ ਜਿਹੜਾ ਤੁਹਾਡਾ ਵਰਕ ਵਿਜ਼ਟਰ ਵੀਜ਼ਾ ਉਹ ਵਰਕ ਪਰਮਿਟ ਦੇ ਵਿੱਚ ਕਨਵਰਟ ਹੋ ਜਾਂਦਾ। ਪਰ ਉਦੋਂ ਪਹਿਲਾਂ ਵੀ ਬਾਈ ਜੀ ਜਿਹੜਾ ਵਰਕ ਪਰਮਿਟ, ਜਦੋਂ ਆਪਣੇ ਕੋਲ ਕੋਈ ਸਕਿੱਲ ਨਹੀਂ ਹੁੰਦਾ ਤਾਂ ਆਪਾਂ ਨੂੰ ਇਹ ਹੁੰਦਾ ਵੀ ਕੋਈ ਆਪਾਂ ਲਾਇਸੈਂਸ ਲੈ ਲਈਏ। ਜਿਵੇਂ ਜ਼ਿਆਦਾਤਰ ਜਿਹੜੇ ਬੰਦੇ ਵਿਜ਼ਟਰ ਵੀਜ਼ਾ ਵਾਲੇ ਉਹ ਟਰੱਕ ਦਾ ਮਤਲਬ ਕਿ ਐਲ ਐਮ I A ਖਰੀਦਦੇ ਆ ਇੱਥੇ, ਅਤੇ ਟਰੱਕ ਦੇ ਤੱਕ ਜਿਹੜਾ ਆਉਣ ਦਾ ਖਰਚਾ ਵੀ ਤੁਹਾਡੇ ਕੋਲੋਂ ਹੋਣਾ ਚਾਹੀਦਾ। ਅਤੇ ਉਹ ਹੈਗਾ ਬਾਈ ਜੀ, ਜੇ ਆਪਾਂ ਕਹਿ ਦਈਏ ਲਾਇਸੈਂਸ ਆ ਕਾਰ ਦੇ ਤਿੰਨ ਲਾਇਸੈਂਸ ਤੁਹਾਨੂੰ ਕਵਰ ਕਰਨੇ ਪੈਂਦੇ ਆ। ਤਿੰਨ ਲਾਇਸੈਂਸਾਂ ਦੇ ਲਗਭਗ ਨਾ ਬਾਹਲਾ ਤਾਂ ਬਾਈ ਤੁਹਾਡਾ ਵਿਜ਼ਟਰ ਵੀਜ਼ੇ ਵਾਲਿਆਂ ਦਾ ਪੰਜ ਹਜ਼ਾਰ ਬਾਰਾਂ ਸੌ ਡਾਲਰ ਰੱਖ ਲਓ, ਉਹ ਲੱਗ ਜੂਗਾ। ਅਤੇ ਜੇ ਤੁਸੀਂ ਇਸ ਤੋਂ ਬਾਅਦ ਟਰੱਕ ਦਾ ਲਾਇਸੈਂਸ ਬਣਾਉਣੇ ਆ, ਜੇ ਤੁਸੀਂ ਪਹਿਲੀ ਵਾਰ 'ਚ ਜੇ ਕਲੀਅਰ ਕਰ ਜਾਂਦੇ ਆ ਤਾਂ ਪੰਜ ਕੁ ਹਜ਼ਾਰ ਜਿਹੜੀ ਓਂਟਾਰੀਓ ਦੀ ਫੀਸ ਆ, ਪੰਜ ਕੁ ਹਜ਼ਾਰ ਤੁਹਾਡਾ ਟਰੱਕਿੰਗ ਸਕੂਲ ਵਾਲੇ ਲੈਣਗੇ ਲੈਣਗੇ। ਅਤੇ ਜੇ ਤੁਸੀਂ ਬੀ ਸੀ ਵਾਲੀ ਸਾਈਡ ਜਾਂਦੇ ਹੋ, ਬ੍ਰਿਟਿਸ਼ ਕੋਲੰਬੀਆ ਵਾਲੀ ਸਾਈਡ, ਤਾਂ ਉੱਥੇ ਬਾਈ ਤੁਹਾਡਾ ਟਰੱਕ ਦਾ ਲਾਇਸੈਂਸ ਬਣਾਉਣ ਦਾ ਦਸ ਤੋਂ ਬਾਰਾਂ ਹਜ਼ਾਰ ਡਾਲਰ ਲੱਗ ਜਾਣਾ। ਤਾਂ ਕੁੱਲ ਮਿਲਾ ਕੇ ਜਿਹੜਾ ਤੁਹਾਡਾ ਵਿਜ਼ਟਰ ਵੀਜ਼ੇ ਦਾ ਜਿਹੜਾ ਪ੍ਰੋਸੈਸ ਆ, ਉਹ ਸਾਰਾ ਪ੍ਰੋਸੈਸ ਤੁਹਾਨੂੰ ਲਗਭਗ ਤੀਹ ਚਾਲੀ ਹਜ਼ਾਰ ਡਾਲਰ ਆ ਜਿਹੜਾ ਉਹ ਕੈਨੇਡਾ ਦੇ ਵਿੱਚ ਆ ਕੇ ਬਾਅਦ ਦੇ ਵਿੱਚ ਜਿਹੜਾ ਲੱਗਣਾ ਉਹ ਪਊਗਾ ਪਊਗਾ। ਏਜੰਟ ਤੁਹਾਡੇ ਤੋਂ ਵਿਜ਼ਟਰ ਵੀਜ਼ੇ ਦੇ ਕਿੰਨੇ ਪੈਸੇ ਲੈ ਕੇ ਭੇਜਦਾ, ਇਹ ਹੈਗਾ ਤੁਹਾਡੇ india ਦੀਆਂ ਗੱਲਾਂ। ਤੁਸੀਂ ਪੰਦਰਾਂ ਕੁ ਹਜ਼ਾਰ ਦਾ ਮੈਨੂੰ ਲੱਗਦਾ ਲੱਖਾਂ ਰੁਪਈਆ ਦੇ ਕੇ ਤੁਸੀਂ ਵਿਜ਼ਟਰ ਵੀਜ਼ਾ 'ਤੇ ਇੱਥੇ ਆਉਣੇ, ਇਹ ਤੋਂ ਬਾਅਦ ਵਰਕ ਪਰਮਿਟ ਕਨਵਰਟ ਕਰਨ 'ਤੇ। ਅਤੇ ਬਾਈ ਜੀ ਇਹ ਗੱਲਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਵਿਜ਼ਟਰ ਵੀਜ਼ਾ ਦੇ ਨਾਮ 'ਤੇ ਆਪਦੀ ਜਿਹੜੀ ਲੁੱਟ ਨਾ ਕਰਾਓ, ਠੀਕ ਆ, ਆਪਦੀ ਜ਼ਿੰਦਗੀ ਖਤਰੇ 'ਚ ਨਾ ਪਾਓ। ਜੇ ਲਗਭਗ ਵਿਜ਼ਟਰ ਵੀਜ਼ਾ ਤੋਂ ਵਰਕ ਪਰਮਿਟ 'ਤੇ ਜਾਣ ਦਾ ਪ੍ਰੋਸੈਸ ਘੱਟੋ ਘੱਟ ਨਾ ਬਾਹਲਾ ਤੁਹਾਡਾ ਤੀਹ ਚਾਲੀ ਲੱਖ ਰੁਪਈਆ ਉਹਨੇ ਖਾ ਜਾਣਾ ਹੈਗਾ। ਅਤੇ ਚਾਲੀ ਲੱਖ ਦੀ ਇਨਵੈਸਟਮੈਂਟ ਕਰਕੇ ਤੁਸੀਂ ਦੋ ਸਾਲ ਦੇ ਵਿੱਚ ਵਰਕ ਪਰਮਿਟ 'ਤੇ ਹੋ ਕੇ ਜੇ ਤੁਹਾਨੂੰ ਲੱਗਦਾ ਹੈਗਾ ਵੀ ਤੁਸੀਂ ਕਮਾਈ ਕਰ ਲਓਗੇ ਤਾਂ ਬਾਈ ਜੀ ਤੁਹਾਡਾ ਵਹਿਮ ਹੈਗਾ। ਅਤੇ ਆਪਣਾ ਕੰਮ ਹੈਗਾ ਤੁਹਾਨੂੰ ਬਾਈ ਜੀ ਗਾਈਡ ਕਰਨਾ, ਕਰਨੀ ਹਰੇਕ ਨੇ ਮਰਜ਼ੀ ਹੈ ਜੀ। ਅਤੇ ਆਪਣਾ ਪੇਜ ਅਤੇ ਆਪਣਾ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਅਤੇ ਪੇਜ ਫੋਲੋ ਜ਼ਰੂਰ ਕਰ ਲਿਓ ਆਪਣਾ। ਜਾਣਕਾਰੀਆਂ ਤੁਹਾਡੇ ਨਾਲ ਆਪਾਂ ਕੈਨੇਡਾ ਦੀਆਂ ਇਹਨਾਂ ਦੋਵਾਂ ਪਲੇਟਫਾਰਮਾਂ 'ਤੇ ਸ਼ੇਅਰ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ।